ਹਾਂਜੀ, ਆਹ ਜਿਹੜੀ ਹਾਲਾਤ ਹੈ ਜੀ, ਉਹ ਤਾਂ ਅ, ਇਸ ਵਕਤ ਬੜੇ ਗੰਭੀਰ ਹੈਗੇ ਆ। ਸਿਚੁਏਸ਼ਨ ਕਾਫੀ ਸੀਰੀਅਸ ਹੈ। ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਅ, ਜਿੱਥੇ ਵੀ ਸਾਡੀ ਜ਼ਰੂਰਤ ਹੋਈ, ਅਸੀਂ ਇੱਕ ਇੱਕ ਘਰ ਪਹੁੰਚ ਕਰਾਂਗੇ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਇਲਾ- ਹਲ ਇਸ ਹਲਕੇ ਦੇ ਵਿੱਚ, ਔਰ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਜਿਸ ਤਰ੍ਹਾਂ ਕੱਲ੍ਹ ਕਿਹਾ ਹੈ ਕਿ ਚਾਹੇ ਉਹ ਫਸਲਾਂ ਦਾ ਨੁਕਸਾਨ ਹੋਵੇ, ਚਾਹੇ ਘਰਾਂ ਦਾ ਜਾਂ ਕੋਈ ਵੀ ਨੁਕਸਾਨ ਹੋਵੇ, ਮੁਆਵਜ਼ਾ ਜਲਦ ਤੋਂ ਜਲਦ ਜਿਹੜਾ ਹੈਗਾ ਸਾਡੇ ਅ, ਇਹਨਾਂ ਪਰਿਵਾਰਾਂ ਨੂੰ ਦਵਾਇਆ ਜਾਊਗਾ। ਅ, ਤੁਹਾਡੇ ਰਸੋਈ ਦੇ ਸਮਾਨ ਤੋਂ ਲੈ ਕੇ ਤੁਹਾਡੇ ਪਰਸਨਲ ਸਮਾਨ ਤੱਕ ਜਿਹੜਾ ਹੈਗਾ ਅਸੀਂ ਤੁਹਾਨੂੰ ਮੁਹੱਈਆ ਕਰਵਾਵਾਂਗੇ ਔਰ ਤੁਹਾਡੇ ਨਾਲ ਹਮੇਸ਼ਾ ਹੀ ਇੱਦਾਂ ਹੀ ਖੜ੍ਹੇ। ਦੇਖੋ, ਅਸੀਂ ਪੰਜਾਬੀ ਹਾਂ, ਅਸੀਂ ਇੱਕ ਦੂਜੇ ਦੀ ਅ, ਮਦਦ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਹਾਂ, ਔਰ ਜਿਹੜੇ ਵੀ ਮੇਰੇ ਵੀਰ ਭੈਣਾਂ ਇੱਥੇ ਇਹਨਾਂ ਸਾਡੇ ਪਿੰਡ ਦੇ ਵਿੱਚ ਜਿਹੜੇ ਫਸੇ ਹੋਏ ਆ ਲੋਕੀ ਸਾਡੇ, ਉਹਨਾਂ ਦੀ ਮਦਦ ਦੇ ਲਈ ਆ ਰਹੇ ਆ, ਉਹਨਾਂ ਨੂੰ ਆਉਣ ਦਿੱਤਾ ਜਾਵੇ। ਔਰ ਰਸਤਾ ਬੜਾ ਥੋੜ੍ਹਾ ਘੱਟ ਚੌੜਾਈ ਹੋਣ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ ਵਾਹਨਾਂ ਨੂੰ।
ਮੈਂ ਦੇਖ ਰਹੇ ਹਾਂ ਸਿਚੁਏਸ਼ਨ ਨੂੰ, ਅ, ਜਿਹੜੇ ਚਸ਼ਮਦੀਦ ਕਹਿ ਰਹੇ ਕਿ ਅੱਜ ਇੱਕਦਮ ਪਾਣੀ ਦਾ ਪੱਧਰ ਦੋ ਤਿੰਨ ਫੁੱਟ ਉੱਪਰ ਗਿਆ।
ਹਾਂਜੀ, ਆਹ ਜਿਹੜੀ ਹਾਲਾਤ ਹੈ ਜੀ, ਉਹ ਤਾਂ ਅ, ਇਸ ਵਕਤ ਬੜੇ ਗੰਭੀਰ ਹੈਗੇ ਆ। ਸਿਚੁਏਸ਼ਨ ਕਾਫੀ ਸੀਰੀਅਸ ਹੈ, ਪਰ ਸਾਡਾ ਜੋ ਮਨੁੱਖੀ ਫਰਜ਼ ਬਣਦਾ, ਅਸੀਂ ਸਾਰੇ ਇੱਥੇ ਪਹੁੰਚੇ ਹਾਂ ਆਪਣੇ ਭੈਣਾਂ ਦੀ, ਆਪਣੇ ਵੀਰਾਂ ਦੀ ਮਦਦ ਦੇ ਲਈ, ਔਰ ਸਾਰੀ ਟੀਮ ਸਾਡੀ ਇੱਥੇ ਖੜ੍ਹੀ ਹੈ, ਔਰ ਅਸੀਂ ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਅ, ਜਿੱਥੇ ਵੀ ਸਾਡੀ ਜ਼ਰੂਰਤ ਹੋਈ, ਅਸੀਂ ਇੱਕ ਇੱਕ ਘਰ ਪਹੁੰਚ ਕਰਾਂਗੇ।
ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਲੜ ਰਹੇ ਨੇ ਇਸ ਸਿਚੁਏਸ਼ਨ ਦੇ ਨਾਲ।
ਹਾਂਜੀ, ਦੇਖੋ, ਕੁਦਰਤੀ ਆਫਤ ਆਫਤ ਆਈ ਹੈ, ਇਹ ਕੁਦਰਤ 'ਤੇ ਕਿਸੇ ਦਾ ਜ਼ੋਰ ਨਹੀਂ ਹੈਗਾ, ਔਰ ਲੇਕਿਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਨਾਂ ਇਲਾ- ਹਲ ਇਸ ਹਲਕੇ ਦੇ ਵਿੱਚ, ਔਰ ਜਿਹੜੇ ਸਾਡੇ ਸੱਤ ਜ਼ਿਲ੍ਹੇ ਆ, ਉੱਥੇ ਹੜ੍ਹਾਂ ਦੇ ਕਾਰਨ ਬਹੁਤ ਸਾਰੀਆਂ ਫਸਲਾਂ, ਘਰਾਂ ਦਾ ਨੁਕਸਾਨ ਹੋਇਆ। ਔਰ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਜਿਸ ਤਰ੍ਹਾਂ ਕੱਲ੍ਹ ਕਿਹਾ ਕਿ ਚਾਹੇ ਉਹ ਫਸਲਾਂ ਦਾ ਨੁਕਸਾਨ ਹੋਵੇ, ਚਾਹੇ ਘਰਾਂ ਦਾ ਜਾਂ ਕੋਈ ਵੀ ਨੁਕਸਾਨ ਹੋਵੇ, ਮੁਆਵਜ਼ਾ ਜਲਦ ਤੋਂ ਜਲਦ ਜਿਹੜਾ ਹੈਗਾ ਸਾਡੇ ਅ, ਇਹਨਾਂ ਪਰਿਵਾਰਾਂ ਨੂੰ ਦਵਾਇਆ ਜਾਊਗਾ। ਔਰ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਸਾਰੀ, ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ, ਅਸੀਂ ਆਪਣੇ ਪੰਜਾਬੀ ਵੀਰਾਂ ਦੀ, ਭੈਣਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਔਰ ਮੈਂ ਅ, ਆਮ ਆਦਮੀ ਪਾਰਟੀ ਦੀ ਮਹਿਲਾ ਪ੍ਰਧਾਨ ਹੋਣ ਦੇ ਨਾਤੇ ਆਪਣੀਆਂ ਸਾਰੀਆਂ ਭੈਣਾਂ ਨੂੰ ਕਹੂੰਗੀ ਕਿ ਘਬਰਾਓ ਨਹੀਂ, ਅਸੀਂ ਸਾਰੇ ਤੁਹਾਡੇ ਨਾਲ ਖੜ੍ਹੇ ਹਾਂ, ਔਰ ਅ, ਤੁਹਾਡੇ ਰਸੋਈ ਦੇ ਸਮਾਨ ਤੋਂ ਲੈ ਕੇ ਤੁਹਾਡੇ ਪਰਸਨਲ ਸਮਾਨ ਤੱਕ ਜਿਹੜਾ ਹੈਗਾ ਅਸੀਂ ਤੁਹਾਨੂੰ ਮੁਹੱਈਆ ਕਰਵਾਵਾਂਗੇ, ਔਰ ਤੁਹਾਡੇ ਨਾਲ ਹਮੇਸ਼ਾ ਹੀ ਇੱਦਾਂ ਹੀ ਖੜ੍ਹੇ ਰਵਾਂਗੇ।
ਮੈਡੀਕਲ ਨੂੰ ਲੈ ਕੇ ਖਾਸ ਤੌਰ ਤੇ ਬੀਬੀਆਂ ਦੀ ਜੇ ਪ੍ਰੋਬਲਮ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਔਰਤਾਂ ਹੋ ਸਕਦੀਆਂ ਜਿਹੜੇ ਹੜ੍ਹਾਂ ਦੀ ਲਪੇਟ ਦੇ ਵਿੱਚ ਇਲਾਕੇ ਨੇ, ਉੱਥੇ ਪ੍ਰੈਗਨੈਂਟ ਹੋਣ ਜਾਂ ਉਹਨਾਂ ਦੀਆਂ ਕੋਈ ਹੋਰ ਮੈਡੀਕਲ ਰੀਜ਼ਨ ਹੋਣ।
ਸਰਕਾਰ ਵੱਲੋਂ ਪਹਿਲਾਂ ਤੋਂ ਹੀ ਮੈਡੀਕਲ ਜਿਹੜੇ ਕੈਂਪ ਉਹ ਲਗਾਏ ਗਏ ਸੀਗੇ ਜੀ, ਔਰ ਪਰਸੋਂ ਰਾਤੀ ਵੀ ਦੋ ਡਿਲੀਵਰੀਜ਼ ਕੰਡਕਟ ਕੀਤੀਆਂ ਨੇ ਉੱਥੇ, ਔਰ ਇਹ ਇਸ ਰਿਲੇਟਡ ਜਿੰਨਾ ਵੀ ਸਮਾਨ ਹੈਗਾ ਅਸੀਂ ਸਾਰਾ ਆਪਣੀਆਂ ਭੈਣਾਂ ਤੱਕ ਮੈਡੀਕਲ ਸੇਵਾਵਾਂ ਸਾਰਾ ਜਿਹੜਾ ਮੁਹੱਈਆ ਕਰਵਾਵਾਂਗੇ। ਔਰ ਅੱਜ sultanpur lodhi ਆਏ ਹਾਂ, ਕੱਲ੍ਹ ਤੋਂ ਸਾਰੇ ਜਿਹੜੇ ਸੱਤ ਜ਼ਿਲ੍ਹੇ ਹੈਗੇ ਆ ਜਿਨ੍ਹਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਸੱਤੋਂ ਦੇ ਸੱਤੇ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਵੱਲੋਂ ਕੈਂਪ ਲਗਾਏ ਜਾਣਗੇ।
ਅੱਛਾ ਮੈਮ, ਆਖਰੀ ਸਵਾਲ ਇਹ ਹੈ ਕਿ ਅ, ਲੋਕ ਇੱਥੇ ਇੱਕ ਚੀਜ਼ ਦੀ ਸ਼ਿਕਾਇਤ ਕਰ ਰਹੇ ਨੇ ਕਿ ਜਿਹੜੀਆਂ ਟਰਾਲੀ ਵਾਲੀਆਂ ਸ- ਸੇਵਾ ਲੈ ਕੇ ਟਰਾਲੀ ਲੋਕ ਆ ਰਹੇ ਨੇ ਮਦਦ ਕਰਨ ਇੱਕ ਦੂਜੇ ਦੀ, ਉਹਨਾਂ ਨੂੰ ਰਸਤਾ ਨਹੀਂ ਮਿਲਦਾ, ਤੇ ਤੁਸੀਂ ਪ੍ਰਸ਼ਾਸਨ ਨੂੰ ਇਹ ਯਕੀਨੀ ਬਣਾ ਰਹੇ ਹੋ ਕਿ ਅ, ਕਮ ਸੇ ਕਮ ਸੇਵਾ ਵਾਲੀਆਂ ਟਰਾਲੀਆਂ ਪਹੁੰਚਣ ਜਾਂ ਚਾਰਾ?
ਬਿਲਕੁਲ ਜੀ, ਸਾਰੀਆਂ ਜਿਹੜੇ ਜਿਹੜੇ ਲੋਕੀ ਇੱਥੇ ਆ ਰਹੇ ਆ ਨਾ, ਉਹ ਸਾਰੇ ਮਦਦ ਦੇ ਲਈ ਉਹ ਆ ਰਹੇ ਆ ਔਰ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗੀ ਕਿ ਉਹਨਾਂ ਲੋਕਾਂ ਨੂੰ ਆਉਣ ਦਿਓ, ਕਿਉਂਕਿ ਸਾਰੇ ਦੇਖੋ ਅਸੀਂ ਪੰਜਾਬੀ ਹਾਂ, ਅਸੀਂ ਇੱਕ ਦੂਜੇ ਦੀ ਮਦਦ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਹਾਂ। ਔਰ ਜਿਹੜੇ ਵੀ ਮੇਰੇ ਵੀਰ ਭੈਣ ਆ ਇੱਥੇ ਇਹਨਾਂ ਸਾਡੇ ਪਿੰਡ ਦੇ ਵਿੱਚ ਜਿਹੜੇ ਫਸੇ ਹੋਏ ਆ ਲੋਕੀ ਸਾਡੇ, ਉਹਨਾਂ ਦੀ ਮਦਦ ਦੇ ਲਈ ਆ ਰਹੇ ਆ, ਉਹਨਾਂ ਨੂੰ ਆਉਣ ਦਿੱਤਾ ਜਾਵੇ। ਔਰ ਰਸਤਾ ਬੜਾ ਥੋੜ੍ਹਾ ਘੱਟ ਚੌੜਾਈ ਹੋਣ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ ਵਾਹਨਾਂ ਨੂੰ ਆਉਣ ਦੇ ਲਈ, ਬਟ ਸਾਰੇ ਆਪਣੀ ਪਹੁੰਚ ਬਣਾ ਰਹੇ ਆ। ਔਰ ਮੈਂ ਸਾਰੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਕਿ ਮੁਸੀਬਤ ਦੀ ਘੜੀ ਦੇ ਵਿੱਚ ਅਸੀਂ ਇੱਕ ਦੂਸਰੇ ਦੇ ਨਾਲ ਜਿਸ ਤਰ੍ਹਾਂ ਖੜ੍ਹੇ ਹੁੰਦੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਤਾਂ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਬੀ- ਅ, ਬੀਬੀ ਅਮਨਦੀਪ ਕੌਰ ਅਰੋੜਾ ਉਹ ਸਥਿਤੀ ਨੂੰ ਜਾਣਨ ਦੇ ਲਈ ਪਹੁੰਚੇ ਨੇ ਔਰ ਲੋਕਾਂ ਦੇ ਨਾਲ ਰਾਬਤਾ ਕਰਨ ਦੇ ਲਈ ਪਹੁੰਚੇ ਨੇ ਕਿ ਆਖਰ ਇਹ ਸਥਿਤੀ ਅ, ਕੀ ਹੈ ਔਰ ਸਥਿਤੀ ਸਰਕਾਰ ਨੂੰ ਪਤਾ ਅ, ਜ਼ਰੂਰ ਅ, ਜਿਸ ਤਰ੍ਹਾਂ ਸ- ਸਰਕਾਰ ਦੇਖੇਗੀ ਔਰ ਸਥਿਤੀ ਦਾ ਜਾਇਜ਼ਾ ਲਏਗੀ ਤਾਂ ਹੀ ਅਗਲੀ ਜਿਹੜੀ ਕੋਈ ਪਾਲਿਸੀ ਹੈ ਬਣਨੀ ਹੈ, ਕਿਉਂਕਿ ਇਹ ਨੁਕਸਾਨ ਹੈ ਜਿਹੜਾ ਵੱਡਾ ਹੋ ਰਿਹਾ ਕਿਸਾਨਾਂ ਦਾ ਔਰ ਜਿਹੜੇ ਵੀ ਪਰਿਵਾਰ ਵਿੱਚ ਜਿਨ੍ਹਾਂ ਦੀਆਂ ਫਸਲਾਂ ਸੀ ਜਾਂ ਅ, ਮਾਲ ਡੰਗਰ ਦਾ ਜਿਹੜਾ ਨੁਕਸਾਨ ਹੈ, ਤਾਂ ਬਾਅਦ ਦੇ ਵਿੱਚ ਵੀ ਅ, ਜਿਹੜਾ ਰੀਹੈਬਿਲਿਟੇਸ਼ਨ ਹੈ ਜਿਹੜੀ ਉਹਦੀ ਬਹੁਤ ਮੁਸ਼ਕਲ ਦੇ ਨਾਲ ਹੋਣੀ ਹੈ, ਡਿਜ਼ਾਸਟਰ ਜਿਹੜੀ ਮੈਨੇਜਮੈਂਟ ਹੈ, ਤਾਂ ਸਾਰੀਆਂ ਚੀਜ਼ਾਂ ਹੁਣੇ ਤੋਂ ਹੀ ਜ਼ਰੂਰ ਅ, ਸਰਕਾਰ ਇਹ ਯਕੀਨੀ ਬਣਾ ਰਹੀ ਹੈ ਕਿ ਅੰਕੜੇ ਦੇਖੇ ਜਾਣ ਕਿ ਕਿੱਥੇ ਕਿਵੇਂ ਹੋ ਗਿਆ ਤੇ ਉਹਨੂੰ ਸਹੀ ਕਿਵੇਂ ਕਿਸ ਰਸਤੇ ਤੇ ਜਾ ਕੇ ਕਰਨਾ ਹੈ।